ਪਿਛਲੇ ਇੱਕ ਹਫ਼ਤੇ ਤੋਂ ਸੀਗੇ ਅਸੀਂ ਭੈਣ ਹੋਰਿਆਂ ਦੇ ਘਰ ਲਿਵਰਪੂਲ, ਤੇ ਅੱਜ ਅਸੀਂ ਇੱਥੋਂ ਜਾ ਰਹੇ ਹਾਂ ਜੀ ਲੰਡਨ, ਕਿਉਂਕਿ ਮਾਮਾ ਜੀ ਹੁਣੇ ਉਡੀਕਦੇ ਆ। ਨਾਨਕੇ ਵਾਲੇ ਕਹਿੰਦੇ ਕਦੋਂ ਦੇ ਇੰਗਲੈਂਡ ਆਏ ਹੋ, ਸਾਡੇ ਕੋਲ ਨਹੀਂ ਪਹੁੰਚ ਰਹੇ। ਸੋ ਅੱਜ ਆਪਾਂ ਇੱਥੋਂ ਲੰਡਨ ਤੱਕ ਦਾ ਸਫ਼ਰ ਕਰਨਾ ਹੈ। ਅਸੀਂ ਜਾਣਾ ਹੈਗਾ ਟ੍ਰੇਨ ਦੇ ਰਾਹੀਂ, ਤੇ ਦੇਖਦੇ ਹਾਂ ਆਪਣਾ ਟ੍ਰੇਨ ਦਾ ਵੀ ਸਾਡਾ ਫਸਟ ਐਕਸਪੀਰੀਅੰਸ ਹੈਗਾ ਵੀ ਜਿਹੜਾ ਆਪਣਾ ਟ੍ਰੇਨ ਦਾ ਸਫ਼ਰ ਕਿਵੇਂ ਰਹੂ।
Manchester Oxford Road. Platform 10 for the 10:25 Northern service to Manchester Oxford Road.
ਇਹ ਸਟੇਸ਼ਨ ਹੈ ਜੀ ਲਿਵਰਪੂਲ ਸ਼ਹਿਰ ਦਾ, ਤੇ ਇੱਕ ਦਿਨ ਜਿੱਦਣ ਲਿਵਰਪੂਲ ਘੁੰਮਿਆ ਸੀਗਾ, ਤੁਹਾਨੂੰ ਬਾਹਰਲੇ ਪਾਸੇ ਸਟੇਸ਼ਨ ਦਿਖਾਇਆ ਸੀਗਾ। ਅੰਦਰਲੇ ਪਾਸੇ ਇੰਨਾ ਸੋਹਣਾ ਬਣਿਆ ਹੋਇਆ। ਇੱਥੋਂ ਤੁਸੀਂ ਲੰਡਨ ਕੀ, ਸਕਾਟਲੈਂਡ ਕੀ, ਸਾਰੇ ਕਿਤੇ ਟ੍ਰੇਨ ਜਾਂਦੀ ਇੱਥੋਂ, ਕਿਤੇ ਵੀ ਤੁਸੀਂ ਟ੍ਰੇਨ ਲੈ ਸਕਦੇ ਹੋ। ਲੰਡਨ ਦੇ ਇੱਥੋਂ ਸਾਨੂੰ ਲੱਗਣਾ 3 ਘੰਟੇ, ਜਿਹੜੀ ਇੰਗਲੈਂਡ ਦੀ ਸਭ ਤੋਂ ਫਾਸਟ, ਜਿਹਨੂੰ ਬੁਲਟ ਟ੍ਰੇਨ ਕਹਿ ਸਕਦੇ ਆ। ਵੈਸੇ ਇੱਥੋਂ ਐ ਨਹੀਂ ਪਤਾ ਹੋਰ ਵੀ ਵਧੀਆ ਹੋਣ, ਪਰ ਇਹਨੂੰ ਅਵੰਤੀ ਬੋਲਦੇ ਆ ਕੁਛ ਇਹਨਾਂ ਦੇ, ਤੇ ਉਹਦੀ ਸਾਡੀ ਟ੍ਰੇਨ ਹੈ। ਤੇ ਵੈਸੇ ਤਾਂ ਬਾਈ ਰੋਡ ਵੀ ਤੁਸੀਂ ਜਾ ਸਕਦੇ ਹੋ। ਪਹਿਲਾਂ ਅਸੀਂ ਬਾਈ ਰੋਡ ਹੀ ਕਾਫੀ ਵਾਰ ਗਏ ਆ। ਬਾਈ ਰੋਡ ਵੱਧ ਟਾਈਮ ਲੱਗਦਾ, 4.5 ਘੰਟੇ ਲੱਗ ਜਾਂਦੇ ਮਤਲਬ, 4.5, 5 ਘੰਟੇ, ਟ੍ਰੈਫਿਕ ਤੇ ਡਿਪੈਂਡ ਕਰਦਾ। ਤੇ ਬਾਕੀ ਸਾਨੂੰ ਐਸੀ ਥੋੜਾ ਜਿਹਾ ਵੀ ਨਾਲੇ ਤਾਂ ਐਕਸਪੀਰੀਅੰਸ ਹੋ ਜੂ ਟ੍ਰੇਨ ਦਾ, ਕੁਛ ਰਣਜਿੰਦ ਕਰਕੇ ਸਾਨੂੰ ਐ ਕਾਰ 'ਚ ਇੰਨਾ ਲੰਬਾ ਸਫ਼ਰ ਔਖਾ ਹੁੰਦਾ ਹੈ ਨਾ, ਵਾਰੀ-ਵਾਰੀ ਹਾਈਵੇ ਤੇ ਰੋਕ ਨਹੀਂ ਸਕਦੇ।
ਇੱਥੇ ਕਿਹੜਾ ਇੰਡੀਆ ਵਾਲਾ ਕੰਮ ਹੈ।
ਹਾਂਜੀ, ਟ੍ਰੇਨ 'ਚ ਥੋੜਾ ਈਜ਼ੀ ਰਹੂਗਾ, ਇਸ ਕਰਕੇ ਅਸੀਂ ਆਪਣਾ ਟ੍ਰੇਨ ਦਾ ਸਫ਼ਰ ਚੂਜ਼ ਕੀਤਾ। ਜਿਹੜਾ ਟਿਕਟ ਦਾ ਪ੍ਰੋਸੈਸ ਹੈ ਹੁਣ ਉਹ ਕੀ ਆ, ਉਹ ਤੁਹਾਨੂੰ ਦੱਸਦੇ ਆ। ਇਹ ਸਾਹਮਣੇ ਵਾਲੇ ਪਾਸੇ ਟਿਕਟਸ ਲਿਖਿਆ, ਟਿਕਟ ਕਾਊਂਟਰ ਹੈ, ਇੱਥੋਂ ਟਿਕਟਸ ਆਪਾਂ ਨੂੰ ਮਿਲ ਜਾਣਗੀਆਂ। ਤੇ ਇੱਥੇ ਬਾਹਲੀਆਂ ਪਹਿਲਾਂ ਰਿਜ਼ਰਵ ਨਹੀਂ ਕਰਨੀਆਂ ਪੈਂਦੀਆਂ ਟਿਕਟਸ, ਇੰਡੀਆ ਵਾਂਗੂ ਜਿਵੇਂ ਆਪਣੇ 2-2 ਮਹੀਨੇ ਪਹਿਲਾਂ ਰਿਜ਼ਰਵ ਕਰਾ ਲੈਂਦੇ, ਇੱਥੇ ਆਮ ਮੌਕੇ ਤੇ ਵੀ ਟਿਕਟ ਮਿਲ ਜਾਂਦੀ ਹੈ, ਜਦੋਂ ਮਰਜ਼ੀ ਜਾ ਕੇ ਸਟੇਸ਼ਨ ਤੋਂ ਲੈ ਲਓ।
Manchester Airport. Platform 1 for the 10:30 Northern service to Manchester Airport.
ਟਿਕਟਾਂ ਹੋ ਗਈਆਂ ਡਨ, ਤੇ ਸਾਡੀ ਟ੍ਰੇਨ 'ਚ ਪਿਆ ਹਜੇ ਕੋਈ 20 ਮਿੰਟ। ਮੈਂ ਕਿਹਾ ਸਟੇਸ਼ਨ ਤੇ ਗੇੜਾ ਦੇ ਲਈਏ ਤੇ ਤੁਹਾਨੂੰ ਦਿਖਾ ਦਾਂ ਸਟੇਸ਼ਨ। ਤੇ ਬਾਹਰ ਦੇ ਸਟੇਸ਼ਨ ਦੇਖੋ ਯਾਰ, ਕਿੰਨੇ ਸੋਹਣੇ ਹੁੰਦੇ ਆ। ਤੇ ਇਧਰਲੇ ਪਾਸੇ ਪਲੇਟਫਾਰਮ ਨੇ, ਆਪਾਂ ਹਜੇ ਪਲੇਟਫਾਰਮ ਤੇ ਤਾਂ ਜਾਣਾ ਹੈ। ਤੇ ਸਾਰਾ ਲਿਵਰਪੂਲ ਸ਼ਹਿਰ ਦਾ ਇਧਰਲੇ ਪਾਸੇ ਰਹਿ ਗਿਆ ਬਾਹਰ। ਆਹ ਸਾਰਾ ਸ਼ਹਿਰ ਹੈ। ਮੌਸਮ ਅੱਜ ਨਹੀਂ ਵੈਸੇ ਇੱਥੇ ਠੰਡਾ ਹੀ ਰਹਿੰਦਾ, ਇੱਥੇ ਗਰਮੀ ਘੱਟ ਹੀ ਪੈਂਦੀ ਹੈ। ਲੈ ਤੁਹਾਨੂੰ ਮੈਂ ਬਾਹਰਲੇ ਪਾਸੇ ਥੋੜਾ ਜਿਹਾ ਗੇੜਾ ਦਵਾ ਦਾਂ। ਇਹੋ ਜਿਹਾ ਕੁਝ ਲਿਵਰਪੂਲ, ਇਹ ਬਿਲਕੁਲ ਸੈਂਟਰ ਦੇ ਵਿੱਚ ਹੈ ਸਟੇਸ਼ਨ। ਉਹਦੇ ਅਸੀਂ ਘੁੰਮਿਆ ਸੀਗਾ, ਸਾਰਾ ਦਿਖਾਇਆ, ਤੁਸੀਂ ਵਲੌਗ 'ਚ ਦੇਖਿਆ ਹੋਣਾ। ਆਹ ਸਾਰਾ ਲਿਵਰਪੂਲ ਆ।
ਬਾਹਰਲੇ ਪਾਸੇ ਬਹੁਤ ਸੋਹਣਾ ਬਣਿਆ ਹੋਇਆ। ਆਹ ਨਾਮ ਹੈ ਇਹਦਾ, ਲਿਵਰਪੂਲ ਲਾਈਮ ਸਟਰੀਟ ਸਟੇਸ਼ਨ। ਉਹ ਸਾਹਮਣੇ ਰਹਿ ਗਏ ਜੀ ਪਲੇਟਫਾਰਮ ਜਿੱਥੋਂ ਆਪਾਂ ਟ੍ਰੇਨ ਲੈਣੀ ਹੈ। 6 ਤੇ 7 ਨੰਬਰ ਆਪਣੇ ਸਾਹਮਣੇ, ਆਪਾਂ 9 ਨੰਬਰ ਤੋਂ ਲੈਣੀ ਹੈ ਜੀ। ਲੰਡਨ ਈਸਟਰਨ ਜਾਊ, ਲੰਡਨ ਈਸਟਰਨ। ਹੁਣ ਅਸੀਂ ਚੱਲੇ ਹਾਂ ਜੀ ਪਲੇਟਫਾਰਮ ਤੇ, ਤੇ ਸੀਟ ਮੱਲੀ ਆਪਣੀ। ਸੀਟਾਂ ਇੱਥੇ ਰਿਜ਼ਰਵ ਆਪਣੇ ਨੂੰ ਪਹਿਲਾਂ ਨਹੀਂ ਅਲਾਟ ਹੁੰਦੀਆਂ, ਜਿਹੜਾ ਪਹਿਲਾਂ ਜਾ ਕੇ ਬਹਿ ਗਿਆ ਉਵੇਂ ਹੀ ਹੁੰਦਾ ਮੈਨੂੰ ਲੱਗਦਾ। ਆ ਟੀਟੀ ਸਾਹਿਬ ਵੀ ਇੱਥੇ ਹੀ ਖੜੇ ਨੇ, ਟਿਕਟਾਂ ਮੈਨੂੰ ਲੱਗਦਾ ਇੱਥੇ ਹੀ ਚੈੱਕ ਹੋਣਗੀਆਂ। ਆਹ ਸਾਡੀ ਟ੍ਰੇਨ ਆ ਜਿਹੜੀ ਲੰਡਨ ਈਸਟਰਨ ਜਾ ਰਹੀ ਹੈ, ਤੇ ਇੱਥੇ ਟਿਕਟਾਂ ਚੈੱਕ ਹੋ ਕੇ ਇੱਥੇ ਬਿਠਾ ਦਿੰਦੇ ਨੇ। ਇੱਥੇ ਆਪਣੇ ਵਾਂਗੂ ਟੀਟੀ ਬਾਅਦ ਚੋਂ ਨਹੀਂ ਆਉਂਦੇ ਮੈਨੂੰ ਲੱਗਦਾ। ਆਹ ਆ ਗਈ ਜੀ ਜਿਹੜੀ ਤੁਹਾਨੂੰ ਬੁਲਟ ਟ੍ਰੇਨ ਦੱਸਿਆ ਇੰਗਲੈਂਡ ਦੀ, ਅਵੰਤੀ। ਇਹੋ ਜਿਹੀ ਟ੍ਰੇਨ ਹੈ ਬੁਲਟ ਟ੍ਰੇਨ। ਵੈਸੇ ਹੋਰ ਵੀ ਟ੍ਰੇਨਸ ਜਾਂਦੀਆਂ, ਜਿਵੇਂ ਆਹ ਇੱਧਰ ਖੜੀ ਆ ਨਾ, ਇਹ ਰੁਕ ਰੁਕ ਕੇ ਜਾਂਦੀਆਂ ਸੀ। ਬਰਮਿੰਘਮ ਸਟਾਪ ਸੀ ਇਹਦੇ, ਤੇ ਇਹ ਸਸਤੀ ਪੈ ਜਾਂਦੀ ਆ। ਇਹ 3000 ਦੀ ਟਿਕਟ ਸੀ ਮੇਰੇ ਖਿਆਲ 'ਚ। ਇਹ ਅਸੀਂ ਤਾਂ ਨਹੀਂ ਲਈ, ਜਵਾਕ ਨਾਲ ਔਖਾ ਹੋ ਜਾਂਦਾ ਹੈ, ਵਾਰੀ ਵਾਰੀ ਰਾਹ 'ਚ ਕਿੱਥੇ ਚੇਂਜ ਕਰਦੇ ਫਿਰਾਂਗੇ। ਸਿੱਧੇ ਹੀ ਜਾਵਾਂਗੇ, ਜ਼ਿਆਦਾ ਬੈਸਟ ਹੈ। ਖੁਸ਼ੀ, ਕਿਹੜੇ ਡੱਬੇ 'ਚ ਬਹਿਣਾ ਸੀ? ਇਹ ਕਹਿੰਦੇ ਸਟ੍ਰੋਲਰ ਵਾਲੇ ਵੀ ਸਪੈਸ਼ਲ ਬਾਕਸਸ ਦਿੱਤੇ ਹੋਏ ਆ, ਕਹਿੰਦੇ ਉਹ 'ਚ ਬਹਿ ਜਾਓ ਤੁਸੀਂ, ਟੀਟੀ ਸਾਹਿਬ ਕਹਿੰਦੇ। ਸੀ 'ਚ ਬਹਿ ਜਾਓ। ਹਾਂ, ਤੁਸੀਂ ਦੇਖੋ। ਇੰਗਲੈਂਡ ਦੀਆਂ ਫਸਟ ਕਲਾਸ ਟ੍ਰੇਨ ਜਿਹਦੇ ਤੁਹਾਨੂੰ ਅੰਦਰੋਂ ਦਿਖਾ ਦਈਏ, ਇਹੋ ਜਿਹੀਆਂ ਹੁੰਦੀਆਂ ਨੇ ਕੁਝ। ਅੰਦਰ ਰੈਸਟੋਰੈਂਟ ਵੀ ਬਣੇ ਹੋਏ ਆ। ਚਾਏ ਚਾਏ ਵਾਲੇ ਨਹੀਂ ਆਉਂਦੇ ਇੱਥੇ ਆਪਣੇ ਨੂੰ ਵੇਚਣ ਵਾਲੇ, ਪਰ ਇੱਥੇ ਰੈਸਟੋਰੈਂਟ ਅੰਦਰ ਹੀ ਪ੍ਰੋਪਰ ਬਣਿਆ ਹੋਇਆ। ਇੱਥੇ ਤੁਸੀਂ ਖਾ ਪੀ ਸਕਦੇ ਹੋ, ਲੈ ਸਕਦੇ ਹੋ ਸਮਾਨ। ਤੇ ਇਹੋ ਜਿਹੇ ਕੋਚਿਸ ਆ ਜੀ ਅੰਦਰ, ਬਹੁਤ ਸੋਹਣੀ ਸਾਫ ਸੁਥਰੀ ਆ।
ਟ੍ਰੇਨ 'ਚ ਭਾਵੇਂ ਦੀ ਅਸੀਂ ਇੰਗਲੈਂਡ ਵਾਲੀ 'ਚ ਬੈਠੇ ਆ, ਪਰ ਕੰਮ ਸਾਡੇ ਉਹੀ ਇੰਡੀਆ ਵਾਲੀ ਨੇ। ਰੋਟੀ ਖੋਲ ਲਈ, ਹੁਣ ਰੋਟੀ ਖਾਂਦੇ ਆ ਅਸੀਂ।
ਗੋਰੇ ਵੀ ਹੈਰਾਨ ਹੋਣਗੇ।
ਹੋਈ ਜਾਣ ਦੇ, ਢਿੱਡ ਤਾਂ ਭਰਨਾ ਹੀ ਆ ਆਪਣਾ।
ਭੈਣ ਹੋਰਾਂ ਨੇ ਲਾ ਕੇ ਭੇਜੀਆਂ ਸਪੈਸ਼ਲ ਰਾਹ ਦਾ ਖਾਣਾ। ਸਾਰੇ ਜਣੇ ਨਾ ਟ੍ਰੇਨ 'ਚ ਖਾਣ ਪੀਣ ਦਾ ਸਮਾਨ ਲਿਆ ਰਹੇ ਆ ਜਿਹੜਾ ਉੱਥੇ। ਉਹ ਦੇਖੋ, ਕੋਈ ਕੌਫੀ ਲਈ ਬੈਠਾ ਹੈ, ਕੋਈ ਪਾਣੀ, ਕੋਈ ਕੁਛ। ਜਿਹੜੀ ਇੱਥੇ ਬਣਿਆ ਹੋਇਆ ਪੈਂਟਰੀ ਕਾਰ। ਅਸੀਂ ਲਿਆਂਦੀ ਆ ਰੋਟੀ ਜੱਟ ਸੌ ਤੋਂ। ਦੇਖੋ, ਸਬਜ਼ੀ ਲਿਆਂਦੀ ਆ ਘਰੋਂ ਆਰਾਮ ਨਾਲ, ਨਾਲ ਲਿਆਂਦੀਆਂ ਰੋਟੀਆਂ। ਇਹ ਲਪੇਟਾਂਗੇ। ਗੋਰੇ ਸਾਰੇ ਸਾਡੇ ਕੰਨੀ ਝਾਕਦੇ ਆ ਵੀ ਕਰੀ ਕੀ ਜਾਂਦੇ ਇਹ। ਪਿੰਡਾਂ ਵਾਲੇ ਬੰਦੇ ਆ ਜੀ ਅਸੀਂ ਤਾਂ।
ਗੋਰਿਆਂ ਨੂੰ ਕਹਿਣ ਵਾਲਾ ਕਿ ਇਹ ਪ੍ਰੀਸ਼ੀਅਸ ਹੈ।
ਸਹੀ ਗੱਲ ਹੈ।
ਇਹ ਕਿਤੋਂ ਨਹੀਂ ਮਿਲ ਸਕਦਾ ਹੋਰ।
ਸਹੀ ਹੈ।
ਇਹ ਹੋਮਮੇਡ ਹੀ ਹੈ ਇਕੱਲਾ।
ਬੱਚਾ ਸਾਡਾ ਕਹਿੰਦਾ, ਜਦੋਂ ਤੁਸੀਂ ਖਾਓਗੇ ਦੇਖੀ ਜਾਊ, ਪਹਿਲਾਂ ਮੈਨੂੰ ਦਿਓ ਬਣਾਉਣ ਨੂੰ। ਹੁਣ ਕੁਆਰੇ ਇਕੱਲੇ ਨੇ ਰੌਲਾ ਪਾ ਰੱਖਿਆ। ਹੁਣ ਅਸੀਂ ਆਹ ਦੇਣ ਲੱਗ ਗਏ ਦਲੀਆ ਦੇਣਾ, 4 ਮੰਥ ਤੋਂ ਬਾਅਦ ਆਹ ਦੇ ਸਕਦੇ ਆ।
ਐ ਹੁੰਦਾ ਵੀ ਚਮਚਾ ਛੱਡਣਾ ਨਹੀਂ ਹੈਗਾ ਚੀਜ਼। ਸੀਰੀਅਲ ਹੈ।
ਇਸੇ ਕਰਕੇ ਤਾਂ ਖੁਸ਼ੀ ਇਹ ਚੀਜ਼ਾਂ ਟ੍ਰੇਨ ਉਹ ਕਾਰ 'ਚ ਪੋਸੀਬਲ ਹੋ ਸਕਣੀਆਂ ਸੀਗੀਆਂ, ਇਸੇ ਕਰਕੇ ਤਾਂ ਇਹ ਚ ਲਿਆਂਦਾ ਸੀ।
ਇਹ ਜਿੰਦਾ।
ਇਹ ਲੰਡਨ ਦਾ ਰੇਲਵੇ ਸਟੇਸ਼ਨ ਹੈ ਤੇ ਲੰਡਨ ਈਸਟਨ। ਲੰਡਨ ਵੈਸੇ ਬਹੁਤ ਵੱਡਾ ਸ਼ਹਿਰ ਹੈ, ਪਤਾ ਨਹੀਂ ਕਿੰਨੇ ਕੁ ਸਟੇਸ਼ਨ ਹੋਣਗੇ ਇੱਥੇ, ਕਿੰਨਾ ਕੁ ਮਤਲਬ ਵੱਡਾ ਹੋਊਗਾ। ਬਹੁਤ ਵੱਡਾ ਸ਼ਹਿਰ ਹੈ ਲੰਡਨ ਸ਼ਹਿਰ ਹੈ ਜਿਹੜਾ। ਬਾਹਰ ਨਿਕਲਦੇ ਆ ਸਟੇਸ਼ਨ ਦੇ ਹੁਣ ਆਪਾਂ। ਥੱਲੇ ਪਲੇਟਫਾਰਮ ਥੱਲੇ ਬਣੇ ਹੋਏ ਆ ਇਹਦੇ।
The train on platform 1 is the 14:25 Avanti West Coast service to Edinburgh via Birmingham New Street, calling at Milton Keynes Central, Rugby, Birmingham International, Birmingham New Street, Sandwell and Dudley, Wolverhampton, Stafford, Crewe, Warrington Town and Heath.
ਚਲੋ ਖੁਸ਼ੀ, ਬਾਹਰ ਚੱਲਦੇ ਆ। ਹੁਣ ਇੱਥੋਂ ਅਸੀਂ ਜਾਣਾ ਜੀ ਸਾਊਥ ਹਾਲ ਦੇ ਵੱਲ, ਤੇ ਸਾਊਥ ਹਾਲ ਦੇ ਸਾਨੂੰ ਲੱਗਣੇ ਇੱਥੇ ਕੋਈ 40-45 ਮਿੰਟ। ਤੇ ਵੈਸੇ ਇੱਥੇ ਛੋਟੇ ਭੂਆ ਜੀ ਨੇ ਆਉਣਾ ਸੀਗਾ ਲੈਣ ਸਾਨੂੰ, ਪਰ ਲੇਟ ਹੋ ਗਏ, ਪਹੁੰਚੇ ਅਜੇ ਤੱਕ ਹੈ ਨਹੀਂ। ਤੇ ਛੋਟੀ ਭੈਣ ਨੇ ਆਉਣਾ ਸੰਦੀਪ ਨੇ, ਤੇ ਉਹ ਆਉਂਦੀ ਹੋਣਗੇ, ਕਿਉਂਕਿ ਇੱਥੋਂ ਲੱਗ ਜਾਂਦਾ ਕਾਫੀ ਟਾਈਮ ਮੈਨੂੰ ਲੱਗਦਾ। ਜਿਵੇਂ ਤੁਹਾਨੂੰ ਦੱਸਿਆ ਲੰਡਨ ਵੱਡਾ ਸ਼ਹਿਰ ਹੈ, ਛੋਟਾ ਨਹੀਂ ਹੈਗਾ, ਹਨਾ। ਤਾਂ ਕਰਕੇ ਵੇਟ ਕਰਦੇ ਉਹਨਾਂ ਦੀ ਤੇ ਫਿਰ ਆਪਾਂ ਮਿਲਾਉਂਦੇ ਆ ਜੀ ਤੁਹਾਨੂੰ। ਲੰਡਨ ਆਏ ਤੇ ਕਹਿੰਦੇ ਕਬੂਤਰ ਆਏ। ਲੰਡਨ ਦੇ ਕਬੂਤਰ ਬੜੇ ਮਸ਼ਹੂਰ ਆ। ਤੇ ਇਹੋ ਜਿਹਾ ਜੀ ਸਟੇਸ਼ਨ ਦੇ ਲੰਡਨ ਦੇ ਜਿਹੜਾ ਬਾਹਰਲਾ ਪਾਸਾ ਹੈਗਾ ਈਸਟਰਨ ਦਾ। ਸ਼ਾਇਦ ਹੁਣ ਅਸੀਂ ਆ ਮੈਟਰੋ ਟਾਈਪ 'ਚ ਜਾਣਾ ਅੰਡਰਗਰਾਉਂਡ ਇਹ ਤੋਂ ਬਾਅਦ, ਜਦੋਂ ਸੰਦੀਪ ਭੈਣ ਆਉਂਦੀ ਹੈ। ਦੇਖੋ ਭੀੜ ਭੜੱਕਾ, ਰੌਣਕ ਮੇਲਾ ਪੂਰਾ ਇੱਥੇ ਵੀ ਲੋਕਾਂ ਦੇ ਬਹਿ ਕੇ ਖਾਣ ਪੀਣ ਨੂੰ ਬਣਾਇਆ। ਮੌਸਮ ਸੋਹਣਾ ਯਾਰ ਲੰਡਨ ਦਾ, ਤੇ ਜ਼ਿਆਦਾ ਨਾ ਧੁੱਪਾਂ ਹੈ ਨਾ ਠੰਡਾ ਹੈ, ਬੱਦਲਬਾਈ ਜੀ ਆ। ਇੱਧਰਲੇ ਪਾਸੇ ਹੋਰ ਰੈਸਟੋਰੈਂਟ ਵੀ ਬਣੇ ਆ ਖਾਣ ਪੀਣ ਨੂੰ, ਦਿਖਾ ਦਾਂ ਤੁਹਾਨੂੰ। ਪੂਰਾ ਰੌਣਕ ਮੇਲਾ, ਚਹਿਲ ਪਹਿਲ ਹੈ। ਉਹ ਦੇਖੋ ਕਬੂਤਰ ਹੀ ਕਬੂਤਰ ਫਿਰਦੇ। ਇੱਧਰਲੇ ਪਾਸੇ ਆ ਬਣੇ ਹੋਏ ਆ ਦੂਸ। ਕੁਛ ਖਾ ਪੀ ਵੀ ਲੈਨੇ ਆ, ਭੁੱਖ ਲੱਗੀ, ਕਾਫੀ ਕੋਈ ਪੀ ਲੈਨੇ ਮਾੜੀ ਮੋਟੀ। ਤੇ ਇਹੋ ਜਿਹਾ ਬਣਿਆ ਹੋਇਆ ਜੀ। ਪਹਿਲੀ ਵਾਰੀ ਆਏ ਆ ਸਟੇਸ਼ਨ ਤੇ, ਪਹਿਲੀ ਵਾਰੀ ਉਤਰੇ ਹਾਂ ਅਸੀਂ। ਵੈਸੇ ਟ੍ਰੇਨ ਤੇ ਤਾਂ ਕਾਫੀ ਵਾਰ ਚੜ੍ਹੇ ਆ ਇੰਗਲੈਂਡ 'ਚ, ਪਰ ਜਿਵੇਂ ਤੁਹਾਨੂੰ ਦੱਸਿਆ ਹਰ ਵਾਰ ਅਲੱਗ-ਅਲੱਗ ਜਗ੍ਹਾ ਤਾਰ ਦਿੰਦੇ ਆ।
ਸਾਈਕਲ ਰੈਕਸ, ਸਾਈਕਲ ਦੇ ਰੈਕ ਇੱਧਰ ਬਣੇ। ਇਹ ਲਓ ਜੀ, ਪਹੁੰਚ ਗਏ ਭੂਆ ਜੀ।
ਮੈਂ ਭੂਆ ਜੀ ਬੁਲਾ
ਭੂਆ ਜੀ ਨੇ ਥੋੜੀ ਸ਼ਰਮ ਆਉਣੀ ਜਾਂਦੀ ਆ, ਇੰਨਾ ਲੇਟ ਹੋ ਗਏ।
ਮੈਂ ਨਾ ਬਲੂਨ ਲੈਣ ਚਲੀ ਗਈ ਸੀ। ਫਿਰ ਮੈਨੂੰ ਇਦਾਂ ਸੀ, ਮੈਂ ਕਿਹਾ ਥੋੜਾ ਸਪੈਸ਼ਲ ਹੋਣਾ ਚਾਹੀਦਾ ਵਾ।
ਹਾਂ ਹਾਂ, ਅੱਛਾ, ਬਲੂਨ ਲੈਣ ਚਲੇ ਗਏ।
Yeah.
ਸੀ ਭੂਆ ਜੀ ਆਏ ਨੇ।
Hello Ranjan, hello hello. ਇਹ ਨਾਲ ਮੇਰੀ ਫੇਵਰੇਟ ਆਲਰੇਡੀ ਹੈ ਨਾ।
ਹਾਂ,
ਹਾਈ,
ਸਮਾਈਲ ਕਰ ਰਹੇ ਰਣਜੀਤ ਟੋਟਲੀ।
ਆ ਦਿਖਾਇਓ
welcome to London. ਆ ਦੇਖੋ,
ਲੰਡਨ ਚ
ਸੌਰੀ ਮੈਨੂੰ ਦੂਜਾ ਨਹੀਂ ਮਿਲਿਆ ਨਾ welcome ਵਾਲਾ।
ਇੱਕੋ ਹੀ ਲਿਆਂਦਾ ਇਹ,
ਆ welcome ਤਾਂ ਲਿਖਿਆ ਹੋਇਆ।
ਯਾ ਫਿਰ ਉਹਨਾਂ ਨੇ Welcome to the world. ਫਿਰ ਮੈਂ ਇੱਕ ਬਹੁਤ ਸਪੈਸ਼ਲ ਚੀਜ਼ ਲੈ ਕੇ ਆਈ ਹਾਂ ਰਣਜੀਤ ਲਈ।
ਓ ਵਾਓ,
ਇਹਨੂੰ ਜਿੱਦਾਂ ਕਹਿੰਦੇ ਆ ਕਿ ਜੈਲੀ ਕੈਟ ਨਾ, ਇੱਥੋਂ ਦੇ ਨਿਆਣੇ ਬਹੁਤ ਲਾਈਕ ਕਰਦੇ ਆ। ਫਿਰ ਮੈਂ ਕਿਹਾ ਇਹ ਹੁਣ ਤੁਹਾਡੇ ਨਾਲ
ਹਾਂ
ਦਿਖਾਇਓ।
ਟਰੈਵਲ ਕਰੂਗਾ। ਇਹਦਾ ਜਿੱਦਾਂ ਲਾਈਕ ਸਪੈਸ਼ਲ ਟੋਏ ਹੈਗਾ।
ਇਹ ਨਾਲੇ ਰਿਕਾਰਡਿੰਗ ਵੀ ਹੋ ਗਈ, ਭੂਆ ਜੀ ਨੇ ਪਹਿਲੀ ਵਾਰ ਲੰਡਨ ਜਾਣ ਤੇ ਦਿੱਤਾ ਸੀ।
ਜਦੋਂ ਇਹ ਲਾਈਕ ਜੇ ਇਹਨੂੰ ਜਦੋਂ ਵੱਡੀ ਹੁੰਦੀ ਫਿਰ ਇਹਨੇ ਆਪੇ ਹੀ ਮੰਗਣਾ ਸੀ, ਕਿਉਂਕਿ ਇੱਥੇ ਜਿੱਦਾਂ ਬਹੁਤ ਵਾਇਰਲ ਆ ਨਾ, ਸੋ ਫਿਰ ਇਹਨੂੰ ਇੱਥੇ ਪਾ ਦੇਣਾ। Say hello.
ਯੇ
Say hello. Hi.
Ripan
ਮੇਰੀ ਫੇਵਰੇਟ ਆ।
ਆ ਨਵਾਂ ਟੋਏ ਲੈ ਕੇ ਹੱਸ ਰਿਹਾ ਸੀ। ਇਹ ਓਏ ਓਏ
ਹਾਂਜੀ,
ਐ
ਇੰਨੇ ਲੇਟ ਹੋ ਗਏ ਤੁਸੀਂ।
ਓਏ, ਭੂਆ ਜੀ ਨੂੰ ਕਹਿੰਦਾ ਲੇਟ ਹੋ ਗਏ ਤੁਸੀਂ, ਤੁਸੀਂ ਲੇਟ ਹੋ ਗਏ,
ਭਾਜੀ ਪਸੰਦ ਆ ਗਏ।
ਤੁਸੀਂ ਲੇਟ ਆਏ ਹੋਗੇ।
ਕਿਉਂ ਨਹੀਂ ਆਏ ਟਾਈਮ ਤੇ?
ਚੱਕੋ ਮੂੰਹ ਚ ਭੂਆ ਜੀ ਨੇ।
ਇਹਨੂੰ ਵਧੀਆ ਲੱਗਿਆ ਨਾ।
ਹਾਂ,
ਹੈਲੋ।
ਪੂਰੇ 1 ਸਾਲ ਬਾਅਦ ਮਿਲੇ ਆ। ਸਾਰੇ ਸਬਸਕ੍ਰਾਈਬਰ ਤਾਂ ਸਾਡੇ ਜਾਣਦੇ ਹੋਣਗੇ, ਇਹ ਸਾਡੇ ਲੰਡਨ ਦੇ ਟੂਰ ਗਾਈਡ ਹੁੰਦੇ ਨੇ। ਹੁਣ ਵੀ ਅਸੀਂ ਛੁੱਟੀਆਂ ਛੱਟੀਆਂ ਦਬਾ ਰੱਖੀਆਂ ਵੀ ਪੂਰਾ ਘੁੰਮਾ ਫਿਰਾਂਗੇ।
ਹੁਣ ਪ੍ਰਮੋਸ਼ਨ ਹੋ ਗਈ ਨਾ ਤੁਹਾਡੀ।
ਪ੍ਰਮੋਸ਼ਨ ਹੋ ਗਈ।
ਯਾ ਹੁਣ ਜਿੱਦਾਂ ਡੈਡੀ ਬਣ ਗਏ ਹਨਾ।
ਅੱਛਾ ਡੈਡੀ, ਹੁਣ ਮੰਮੀ, ਪਹਿਲਾਂ ਰਿਪਨ ਖੁਸ਼ੀ ਸੀ, ਹੁਣ ਮੰਮੀ ਡੈਡੀ, ਤੁਹਾਡੀ ਪ੍ਰਮੋਸ਼ਨ ਹੋ ਗਈ।
ਯਾ
ਇਹ ਭੂਆ ਜੀ ਨੇ, ਹੁਣ ਇਹਨਾਂ ਨੂੰ ਸੰਦੀਪ ਨਹੀਂ ਭੂਆ ਜੀ ਕਿਹਾ ਕਰਾਂਗੇ। ਹੁਣ ਅਸੀਂ ਪਹੁੰਚਦੇ ਹਾਂ ਜੀ ਨਾਨਕੇ ਘਰ। ਭੈਣ ਕਹਿੰਦੇ ਵੀ ਮਾਮਾ ਜੀ ਵਰਗੇ ਸਾਰੇ ਘਰੇ ਆ, ਡਿੱਕੀ ਜਾਂਦੇ ਆ ਪੂਰੇ, ਤੇ ਦੇਖਦੇ ਆ ਕਿਵੇਂ ਦਾ ਇੰਤਜ਼ਾਰ ਹੋ ਰਿਹਾ। ਤੇ ਰਣਜਨ ਦਾ ਸਫ਼ਰ ਸਾਡਾ ਬਹੁਤ ਵਧੀਆ ਰਿਹਾ ਅੱਜ, ਐਕਸਪੀਰੀਅੰਸ ਟ੍ਰੇਨ ਦਾ ਜਿਹੜਾ ਅਸੀਂ ਸਪੈਸ਼ਲ ਕੀਤਾ ਸੀਗਾ, ਹਨਾ ਖੁਸ਼ੀ? ਰਣਜਨ ਬਹੁਤ ਖੁਸ਼ ਆਏ ਆ। ਹੁਣ ਨਾ ਆਪਦੇ ਨਾਲੋਂ ਵੱਧ ਜਵਾਕ ਦਾ ਕੰਫਰਟੇਬਲ ਦੇਖਣਾ ਪੈਂਦਾ ਵੀ ਜਵਾਕ ਕਿਵੇਂ ਕੰਫਰਟੇਬਲ ਜਾਊਗਾ। ਤੇ ਟ੍ਰੇਨ ਦਾ ਆਏ ਆ ਵੀ ਤੁਰਨ ਫਿਰਨ ਨੂੰ ਵਧੀਆ ਸੀ, ਕੁਝ ਜ਼ਿਆਦਾ ਸੁੱਤੀ ਰਹੇ। ਤੇ ਬਸ ਜੇ ਬਾਏ ਸੰਦੀਪ ਬਾਏ ਕਾਰ ਬਾਏ ਰੋਡ ਕਿੰਨਾ ਟਾਈਮ ਲੱਗਦਾ?
ਇਹ ਜਾਂ ਫਿਰ 4:30 ਲੱਗ
4:30, ਉਹੀ 5.5 ਘੰਟੇ ਲੱਗ ਜਾਂਦੇ। ਟ੍ਰੇਨ 3 ਘੰਟਿਆਂ 'ਚ ਹੀ ਆ ਗਈ, ਬਹੁਤ ਫਾਸਟ ਆਈ ਹੈ ਬੁਲਟ ਟ੍ਰੇਨ, ਜਿਹਨੂੰ ਅਸਲ 'ਚ ਕਹਿੰਦੇ ਨਾ ਵੀ ਬੁਲਟ ਟ੍ਰੇਨ ਯੂਕੇ ਦੀ ਹੈਗੀ ਸੀ ਬੁਲਟ ਵਾਲੀ ਗੱਲਬਾਤ।
Are reminded not to cry when boarding trains at any time whilst here at Euston Station.
London ਆਏ ਤੇ ਪੱਗਾਂ ਵਾਲੇ ਸਰਦਾਰ ਦੇਖਣੇ ਸ਼ੁਰੂ ਹੋ ਗਏ, ਵਾਧੂ ਗਿਣਤੀ ਇੱਥੇ ਆਪਣੀ।
ਕੋਈ ਨਹੀਂ ਸੀ ਨਾ ਲਿਵਰਪੂਲ, ਮੈਨੂੰ ਲੱਗਦਾ ਰਿਪਨ ਹੀ ਸੀ ਪੱਗ ਵਾਲੇ ਉੱਥੇ।
ਲਿਵਰਪੂਲ ਕੋਈ ਨਹੀਂ ਟੱਕਰਦਾ ਸੀਗਾ,
ਤੁਹਾਨੂੰ ਇੱਥੇ ਮੇਰੇ ਸਬਸਕ੍ਰਾਈਬਰਸ ਨਹੀਂ ਮਿਲੇ ਹੈਗੇ ਨਾਲ।
ਇੱਥੇ ਤਾਂ ਵਾਧੂ ਆ।
ਇੱਥੇ ਤਾਂ ਹੁਣ ਸਾਨੂੰ ਸਬਸਕ੍ਰਾਈਬਰ ਮਿਲਣ ਲੱਗ ਗਏ ਸਾਨੂੰ ਜਦੋਂ ਆਏ ਆ।
ਆਏ ਓਏ ਓਏ।
ਹੁਣ ਭੂਆ ਜੀ ਕੋਲ ਹੀ
ਭੂਆ ਜੀ ਨਾਲ ਵਧੀਆ ਮੱਤ ਮਿਲਦੀ ਹੈ ਹੁਣ ਪੁੱਤ, ਭੂਆ ਜੀ ਚੱਕਿਆ ਕਰਨਗੇ ਬਸ।
ਪਹਿਲਾਂ ਨਾਨੀ ਚੱਕਦੇ ਸੀ, ਫਿਰ ਫੁੱਫੜ ਜੀ ਚੱਕਦੇ ਸੀ, ਹੁਣ ਛੋਟੀ ਭੂਆ ਚੱਕਿਆ ਕਰੂ।
This is an Elizabeth Line service to Heathrow Terminal 4 via Heathrow Terminals 2 and 3.
ਇਹ ਆ ਗਿਆ ਜੀ ਆਪਣਾ ਪੰਜਾਬ ਵਾਲਿਆਂ ਦਾ ਪਿੰਡ, ਪਰਦੇਸੀ ਪੰਜਾਬੀਆਂ ਦਾ ਪਿੰਡ ਸਾਊਥ ਹਾਲ। ਇੱਥੇ ਤੁਹਾਨੂੰ ਪੰਜਾਬੀ ਪੰਜਾਬੀ ਦਿਸਣਗੇ। ਅੱਜ ਤੋਂ ਬਾਅਦ ਚ ਪੰਜਾਬੀ ਬੋਰਡਾਂ ਤੇ ਲਿਖੀ ਹੋਈ ਪਹਿਲਾਂ ਦਿਖਾਇਆ ਹੈ। ਤੇ ਸਾਰੀ ਪੰਜਾਬੀ ਆ ਦੇਖੋ ਸਾਊਥ ਹਾਲ। ਬਾਹਰੇ ਉਡੀਕਦੇ ਆ ਮਾਮਾ ਜੀ ਵਰਗੇ। ਬਾਹਰ ਨਿਕਲੇ ਸਟੇਸ਼ਨ ਤੋਂ। ਇੱਥੇ ਆ ਕੇ ਤਾਂ ਲੱਗਦਾ ਹੀ ਨਹੀਂ ਹੁੰਦਾ ਵੀ ਬਾਹਰ ਆਏ ਆ, ਵੀ ਪਰਦੇਸ ਆ ਗਏ। ਦੂਜਾ ਪੰਜਾਬ, ਦੂਜਾ ਪੰਜਾਬ ਲੱਗਦਾ ਤਾਂ। ਵਾਹ। ਰੈੱਡ ਬੱਸ ਲੰਡਨ ਵਾਲੀ। ਇੱਕ ਸਾਲ ਬਾਅਦ ਮੇਲੇ ਗੇਲੇ ਹੋਏ ਹਨਾ? ਨਾ ਨਾ, ਸੱਚੇ ਤਾਂ ਆ ਗਏ ਸੀ।
ਰਣਜਿੰਦਰ ਨੂੰ ਦੇਖਣ ਨਹੀਂ ਆਏ ਸੀ?
ਮਾਮਾ ਜੀ ਹੋਰੇ ਮੈਨੂੰ ਲੱਗਦਾ ਜਦੋਂ ਰਣਜਿੰਦਰ ਨੇ ਹੋਣਾ ਸੀ ਉਦੋਂ ਉੱਥੇ ਸੀ। ਜਦੋਂ ਰਣਜਿੰਦਰ ਦੇ ਬਰਥ ਤੋਂ ਬਾਅਦ ਵੀ ਇਹਨਾਂ ਨੇ ਤਾਂ ਦੇਖ ਲਿਆ ਸੀਗਾ।
ਉੱਥੇ ਸੀ।
ਤੇ ਸੰਦੀਪ ਭੈਣ ਹੋਣੇ ਨੇ ਮੈਨੂੰ, ਤੁਸੀਂ ਪਹਿਲੀ ਵਾਰ ਦੇਖਿਆ। ਇਹ ਨਹੀਂ ਇੰਡੀਆ ਗਏ ਐਤਕੀ। ਆਪਾਂ ਤਾਂ ਮੈਨੂੰ ਲੱਗਦਾ 4-5 ਮਹੀਨੇ ਬਾਅਦ ਮਿਲੇ ਸੀ ਹਨਾ?
ਹਾਂ, ਉਹਦੇ ਬਾਅਦ।
4 ਕੁ ਮਹੀਨੇ ਬਾਅਦ ਅਸੀਂ ਤਾਂ ਮਿਲ ਹੀ ਲੈਂਦੇ ਹਾਂ।
ਜਦੋਂ ਹੋਈ ਆ ਫਿਰ ਉਦੋਂ ਵੀ ਇੱਥੇ ਸੀਗੇ।
ਹੋਰ ਕਿੱਦਾਂ?
ਬਸ ਠੀਕ ਆ।
ਠੀਕ ਠਾਕ ਹੋ?
ਹੋਰ ਕਿੱਦਾਂ ਰਿਹਾ ਸਭ?
ਵਧੀਆ ਵਧੀਆ ਜੀ, ਠੀਕ ਠਾਕ ਹੈ। ਚੱਲ ਚਲੀਏ ਘਰ ਨੂੰ। ਲੈ ਵੀ ਘਰੇ ਚੱਲਦੇ ਚਾਹ ਉਡੀਕਦੀ ਆ ਹੁਣ।
ਚਲੋ, ਚਾਹ ਉਡੀਕਦੀ ਆ ਹੁਣ।
ਬੇਬੀ, ਬੇਬੀ welcome, ਨਾਨਕੇ ਘਰ welcome.
ਨਹੀਂ, ਹਜੇ ਤਾਂ ਹੋਣਾ ਨਾ।
ਹਜੇ ਹੋਣਾ?
ਹਜੇ ਤਾਂ ਨਾਨਕੇ ਪਿੰਡ ਆ ਗਏ।
ਠੀਕ ਹੈ, ਆ ਜਾਓ ਆ ਜਾਓ। ਇਹ ਬਿਨਾਂ ਬੰਦੇ ਤੋਂ ਖੁੱਲਦੇ ਆ? ਇਹੋ ਜਿਹੀ ਲਵਾਉਣੇ ਆ ਖੁਸ਼ੀ ਆਪਾਂ ਵੀ। ਅੰਦਰੋਂ ਹੀ ਖੁੱਲ, ਅੰਦਰੋਂ ਹੀ ਖੁੱਲ ਜਿਆ ਕਰਨ। ਹੈ, ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਬੱਚਾ ਸਾਡਾ ਸੌਂ ਗਿਆ ਜੀ, ਜਦੋਂ ਅਸੀਂ ਘਰੇ ਆਉਣਾ ਸੀ, ਹੈਂ?
ਭੂਆ ਕੋਲ ਹੀ ਸੌਂ ਗਿਆ।
ਭੂਆ ਕੋਲ ਹੀ ਸੌਂ ਗਿਆ ਗੋਦੀ 'ਚ।
ਇੰਨਾ ਜਿੱਦਾਂ ਸੁਖਵੀਰ, ਆਹ ਖੋਲ ਢੱਕਣ, ਤੂੰ ਵੀ ਬਾਹਰ ਚਲਾ ਗਿਆ।
ਤੇਲ ਚੋਇਆ ਜਾ ਰਿਹਾ।
ਕਹਿ ਕਿ ਇੱਧਰ ਫਰੰਟ ਤੇ ਨਹੀਂ, ਇੱਧਰ ਹੀ ਸਹੀ।
ਐਤਕੀ ਰਣਜਨ।
ਹਾਂ, ਲੈ ਮਾੜਾ ਜਿਹਾ ਮੂੰਹ ਮਿੱਠਾ ਕਰੀਏ।
ਇਹ ਸਾਨੂੰ ਕਹਿੰਦੇ, ਤੁਸੀਂ ਇੱਥੇ ਹੀ ਖੜੋ। ਕਹਿੰਦੇ ਸੰਦੀਪ ਕਹਿੰਦੇ ਕੁਛ ਸਰਪ੍ਰਾਈਜ਼ ਆ, ਹੁਣ ਸਾਨੂੰ ਵੀ ਨਹੀਂ ਪਤਾ ਕੀ ਆ। ਸਾਨੂੰ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਕਿਉਂ ਮਾਮਾ ਜੀ, ਖੁਸ਼ੀ, ਕੀ ਹੋ ਸਕਦਾ?
ਪਤਾ ਨਹੀਂ ਮੈਨੂੰ ਤਾਂ।
ਹੈਂ?
ਮੈਨੂੰ ਇਹ ਨਹੀਂ ਪਤਾ। ਆ ਜਾਈਏ।
ਆ ਜਾਈਏ, ਆ ਜਾਈਏ। ਚਲੋ। ਦੇਖਦਾ। ਓ ਲੈ ਵੀ, ਰਣਜਨ ਦਾ ਯੂਕੇ ਚ ਦੂਜਾ ਕੇਕ ਕੱਟਿਆ ਜਾ ਰਿਹਾ ਹੁਣ ਇਹ।
Thank you ਭੂਆ ਜੀ, ਨਾਨਕਿਓ ਸਾਰਿਆਂ ਨੂੰ।
ਨਾਨਕਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਫੂਕ ਕੌਣ ਮਾਰੂਗਾ ਹੁਣ? ਮੰਮੀ ਡੈਡੀ ਮਾਰਨਗੇ।
ਚਲੋ ਜਾਓ।
ਚਲੋ ਮੰਮੀ।
ਆ ਜਾਓ ਦੀਦੀ।
ਖੁਸ਼ੀ, ਚਲੋ।
ਆ ਜਾਓ ਤੁਸੀਂ ਵੀ।
ਮੈਂ ਵੀ ਆਵਾਂ।
ਸਾਰੇ ਜਾਣੇ ਮਾਰਾਂਗੇ ਜਦੋਂ ਐਫਰਟ ਸਾਰੇ ਜਾਣੇ।
ਸੁਖਵੀਰ, ਆ ਜਾਓ ਫਿਰ ਤੁਸੀਂ ਇੱਧਰ ਆਓ। ਇੱਥੇ। ਨਾ ਨਾ, ਕੋਈ ਨਹੀਂ। ਲੈ ਮੈਨੂੰ ਫੜਾਓ।
ਬੈਲੈਂਸ ਕਰ ਦੋ ਆਪਾਂ।
ਚਲ ਇੱਕ ਗੱਲ ਇਹ ਵੀ ਵਧੀਆ ਹੈ, ਰਣਜਿੰਦ ਨੂੰ ਵੀਡੀਓਗ੍ਰਾਫੀ ਨਾਲ ਸਾਰਿਆਂ ਨੂੰ ਮੈਮਰੀ ਰਹੂਗੀ ਵੀ ਮੇਰਾ ਸਵਾਗਤ ਕਿਵੇਂ ਕਿਵੇਂ ਹੋਇਆ ਸੀ ਨਾ।
ਅੱਜ ਸਾਰੇ ਨੂੰ ਆ ਜਾਣਾ।
ਆ ਜਾਓ।
ਮਾਮਾ, ਮੈਂ ਇੱਥੇ ਆ ਜਾਓ।
ਆ ਜਾਓ, ਆ ਜਾਓ।
ਮੂੰਹ ਨਾਲ ਮਾਰਦਾ ਕਿ ਏਦਾਂ ਮਾਰਦਾ ਖੁਸ਼ੀ?
ਉਹ ਕਹਿ ਜਾਂਦੇ ਨੇ ਵੈਸੇ, ਚੱਲ ਐਂ ਕਰ।
ਏਦਾਂ ਕਰ ਲਓ।
So welcome to UK, Ranjan.
Yes.
Welcome. ਸੁੱਤੇ ਪਏ ਪਏ welcome ਹੋ ਗਿਆ।
ਆ ਲਓ ਕਰੋ ਕੇਕ।
ਲਓ ਕੱਟ ਲਿਆ, thank you.
ਯਾਰ, pink theme, I love
Did you like it?
ਇਹਨੂੰ ਖਵਾ ਦਿਓ ਪਹਿਲਾਂ, ਰਣਜਿੰਦ ਨੇ ਤਾਂ ਮਿੱਠਾ ਖਾਣਾ ਨਹੀਂ ਅਜੇ।
ਗੁੜ ਤਾਂ ਮੈਂ ਲਾਤਾ।
ਇਹ ਗੁੜ ਤਾਂ ਮਾਮੀ ਜੀ ਚੰਗੀ ਚੀਜ਼ ਹੀ ਹੈ। ਕੇਕ।
ਹਾਂ, ਉਹਨੇ ਸੋਲੋ ਕਰ ਲਿਆ, ਖਾ ਲਿਆ ਉਹਨੇ। ਕੇਕ ਵੀ ਬਹੁਤ ਸਵਾਦ ਹੈ, ਵੈਰੀ ਨਾਈਸ।
ਸ਼ੁਕਰੀਆ।
ਲਓ ਜੀ।
Thank you.
ਮੈਂ ਕੱਲੀ ਖਾਊਂਗੀ।
ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਬੁਲੰਦੀਆਂ ਨੂੰ ਛੂਹੋ।
ਜੀ। Thank you.
ਬੱਚੀ ਸਾਡੀ ਇਹ ਮਾਤਾ ਪਿਤਾ ਦਾ ਨਾਂ ਉੱਚਾ ਤੁਹਾਡੇ ਨਾਲੋਂ ਵੀ ਜ਼ਿਆਦਾ ਕਰੇ।
Thank you ਜੀ।
ਮਹਾਰਾਜ ਆਪਣੇ ਦਰ ਨਾਲ ਜੋੜ ਕੇ ਰਹੇ, ਬਸ ਮਿਹਰਾਂ ਭਰਿਆ ਸਿਰ ਤੇ ਹੱਥ ਰੱਖੇ, ਇਹੀ ਮੇਰੇ ਵੱਲੋਂ ਅਰਦਾਸ ਹੈਗੀ ਹੈ।
ਸ਼ੁਕਰੀਆ, ਸ਼ੁਕਰੀਆ ਜੀ, ਮਿਹਰਬਾਨੀ।
Welcome, ਤੁਹਾਡਾ ਸਵਾਗਤ ਹੈ। ਹੁਣ ਤੁਸੀਂ ਆਪਦੇ ਨਾਨਕਿਆਂ ਚ ਨਾਨਕੇ ਆ ਕੇ ਪਕਾਓ ਤੇ ਖਾਓ, ਛਕੋ ਛਕਾਓ।
ਆਸ਼ੀਰਵਾਦ ਹੈ।
ਨਾਨਕੇ ਆਓ, ਪਕਾਓ ਤੇ ਖਾਓ।
ਨਹੀਂ, ਮਾਮੀ ਸਾਡੇ ਬਹੁਤ ਸਵਾਦ ਚੀਜ਼ਾਂ ਬਣਾਉਂਦੇ।
ਬਹੁਤ ਕੁਝ ਬਣਾ ਕੇ ਰੱਖਿਆ, ਤੁਸੀਂ ਆਓ।
ਨਹੀਂ ਨਹੀਂ, ਇਹ ਪਤਾ ਕੀ ਕਹਿੰਦੇ ਨੇ, ਪਕਾਓ ਤੇ ਖਾਓ। ਇਹ ਕਹਿੰਦੇ, ਖੁਸ਼ੀ ਕਹਿੰਦੇ ਮਾਮੀ ਜੀ ਸਵਾਦ ਬਣਾਉਂਦੇ, ਮਾਮੀ ਜੀ ਉਹ ਪਕਾਉਣਗੇ।
ਨਹੀਂ, ਬਾਕੀ ਬਹੁਤ ਸਵਾਦ ਬਣਾਉਂਦੇ ਨੇ।
ਚਲੋ, thank you.
ਮੈਨੂੰ ਦੱਸ।
ਮੈਨੂੰ ਐ ਸਵੇਰ ਦੀ ਸੰਦੀਪ ਗਾਲਾਂ ਤਾਂ ਨਹੀਂ ਕੱਢੀ ਜਾਂਦੇ ਵੀ ਕਿਤੇ ਕੋਈ ਖੰਡਿਆ ਨਾ ਦਿਓ, ਕਿਤੇ ਕੋਈ ਗੁਬਾਰਾ ਇੱਧਰ ਉੱਧਰ ਮਾਰ ਦੋ।
Very nice.
Thank you.
ਥੋੜਾ ਹੋ ਜੇ।
Thank you.
ਆਹ ਦੇਖੋ।
ਹੂੰ ਆ ਅੱਛਾ, ਮੈਂ ਦੇਖੀ ਨਹੀਂ ਆ।
ਸੀਗਾ ਥੋੜਾ।
ਆ ਸਾਡੇ ਵਾਲੀਆਂ ਫੋਟੋਜ਼ ਸਾਰੀਆਂ ਕਢਾਈਆਂ ਹੋਈਆਂ ਐ।
ਇਹ ਸਨੈਪਚੈਟ ਵਾਲੀ ਹੈ।
ਆਏ ਹਾਏ।
ਸਕਰੀਨ।
ਆ ਰੰਜਨ ਦਾ ਸਭ ਤੋਂ ਪਿਆਰਾ ਟੋਏ ਆ। ਇਹ ਵੀ ਸੰਦੀਪ ਨਾਲ ਲੈ ਕੇ ਆਇਆ ਸੀ। ਆ ਬਰਥ ਦੀ ਆ, ਹਨਾ?
ਯਾ।
ਜਦੋਂ ਬਰਥ ਹੋਇਆ ਸੀ।
ਆਹ ਦੀ ਫਸਟ ਫੋਟੋ ਜਿਹੜੀ।
ਆ ਪਹਿਲੀ ਫੋਟੋ, ਹਾਂ, ਰਣਜਨ ਦੀ ਪਹਿਲੀ ਫੋਟੋ। ਯਾਰ, ਇਹ ਗੱਲ ਦਾ ਐਪਰੀਸ਼ੀਏਟ ਕਰਨਾ ਬਣਦਾ, ਭੂਆ ਮਿਹਨਤੀ ਬਹੁਤ ਆ।
ਨਹੀਂ ਨਹੀਂ, ਸਾਡੀ ਸਾਰਿਆਂ ਦੀ।
ਸਾਰਿਆਂ ਦੀ ਮਿਹਨਤ ਹੈ।
ਸਾਰਿਆਂ ਦੀ ਮਿਹਨਤ।
ਚਲੋ, thank you, ਸ਼ੁਕਰੀਆ ਸ਼ੁਕਰੀਆ, thank you very much.
ਆਪਾਂ ਇੱਥੇ
ਬਹੁਤ ਖੁਸ਼ ਹੋਇਆ।
ਇਹ ਤਾਂ ਉੱਥੇ ਸੀ ਆਪਣੇ ਇੰਗਲੈਂਡ ਦੀ, ਇਹ ਤਾਂ ਸੰਦੀਪ ਆ ਸਵਿਟਜ਼ਰਲੈਂਡ ਭੇਜੀ ਸੀ ਮੈਂ ਤੁਹਾਨੂੰ।
ਸੰਦੀਪ ਦੇ।
ਆ ਦੇਖੋ ਇੱਥੇ ਕਿੰਨਾ ਨਾ
ਕਿੰਨੀ ਮਸਤ ਹੋਈ ਹੈ ਨਾ। ਇਹ ਆ ਅਸਲ ਚ ਜ਼ਿੰਦਗੀ, ਇਹ ਆ।
ਟੈਡੀ ਟੂਡੀ ਨਾਲ ਰੱਖਦੇ ਆਪਾਂ ਜਮਾਂ। ਉਹ ਤਾਂ ਬਾਹਲੇ ਵੱਡੇ ਸੀ ਇਹਦੇ ਕੱਪੜੇ ਆ ਤਾਂ ਵਿਚਾਰੇ
ਇਹ ਤਾਂ ਫਸਟ ਫੋਟੋ ਸੀ ਇਹਦੀ ਮੈਨੂੰ ਲੱਗਦਾ ਨਾ ਪ੍ਰੋਪਰ।
ਹਾਂ, ਪਹਿਲੀ ਸੀ ਜਮੀ ਛੋਟੀ।
ਆ ਮੇਰੀ ਸਭ ਤੋਂ ਫੇਵਰੇਟ ਫੋਟੋ ਆ।
ਸਭ ਤੋਂ ਫੇਵਰੇਟ ਹੈ? ਕਾਹਤੋਂ?
ਕਿਉਂਕਿ ਇੱਥੇ ਜਮਾ ਖੁਸ਼ੀ ਵਰਗੀ ਲੱਗਦੀ ਹੈ।
ਵੈਸੇ ਮੇਰੇ ਵਰਗੀ ਰਣਜਿੰਦ ਹੈ।
ਥੋੜੀ ਥੋੜੀ, ਪਰ ਜ਼ਿਆਦਾ ਖੁਸ਼ੀ ਵਰਗੀ।
ਹਾਂ।
ਪਤਾ ਇੱਥੇ ਕੀ ਸੀ, ਰਿਪਨ ਪਤਾ ਨਹੀਂ ਕੀ ਕਰਦੇ ਸੀ। ਮੈਂ ਆਹ ਵੀ ਫੋਟੋ ਸ਼ੂਟ ਮੇਰਾ, ਸਾਰੇ ਫੋਟੋ ਸ਼ੂਟ ਮੈਂ ਕਰਦੀ ਹਾਂ ਰਿਪਨ ਦੇ। ਰਿਪਨ ਕਹਿੰਦਾ ਇੰਨਾ ਟਾਈਮ ਕਿਉਂ ਲਾਤਾ, ਇੰਨਾ ਟਾਈਮ ਕਿਉਂ ਲਾਤਾ, ਆਹ ਕੁਝ ਹੋ ਰਿਹਾ।
ਇਹਦੇ ਤੇ ਵੈਸੇ ਵੀ ਕੱਪੜੇ ਮੇਰੇ ਵਾਲੇ ਪਾਇਆ, ਡੈਡ ਐਂਡ ਮੀ, ਹਨਾ?
ਜਾਣ ਦੀ
ਰਿਪਨ ਨੂੰ ਬਹੁਤ ਪਸੰਦ ਹੈ।
ਯਾ ਹੁਣ ਆਪਾਂ ਕਰਦੇ ਆ ਸਮਾਪਤੀ ਤੇ welcome ਹੋ ਗਿਆ ਨਾਨਕਿਆਂ ਦੇ ਵਿੱਚ। ਤੇ ਹੁਣ ਕੱਲ ਤੋਂ ਸੰਦੀਪ ਦੇ ਨਾਲ ਆਪਾਂ ਲੰਡਨ ਦੀਆਂ ਕੁਝ ਇਹੋ ਜਿਹੀਆਂ ਥਾਵਾਂ ਘੁੰਮ ਕੇ ਆਉਣੀ ਹੈ ਜਿਹੜੀਆਂ ਪਿਛਲੇ ਵਾਰੀ ਆਪਣੀਆਂ ਘੁੰਮਣੀਆਂ ਫਿਰਨੀਆਂ ਰਹਿੰਦੀਆਂ ਸੀ, ਤੇ ਛੋਟੇ ਭੂਆ ਜੀ ਨੇ ਸਰਚ ਆਊਟ ਕਰਕੇ ਰੱਖੇ ਹੋਏ ਨੇ ਵੀ ਆਪਾਂ ਬੱਚਿਆਂ ਨਾਲ, ਬੇਬੀਜ਼ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਥਾਵਾਂ ਲੰਡਨ ਦੀਆਂ ਘੁਮਾ ਸਕਦੇ ਹਾਂ। ਤੇ ਉਹ ਹੁਣ ਆਪਣੇ ਟੂਰ ਗਾਈਡ, ਜਿਵੇਂ ਤੁਹਾਨੂੰ ਦੱਸਿਆ, ਇਹ ਹੋਣਗੇ, ਪਹਿਲਾਂ ਵੀ ਇਹੀ ਘੁਮਾਉਂਦੇ ਆ, ਹਨਾ। ਤੇ ਨਾਲ ਸਾਊਥ ਹਾਲ ਘੁੰਮਾਂਗੇ, ਪੰਜਾਬੀਆਂ ਦੇ ਮੇਲੇ ਗੇਲੇ, ਰੌਣਕ ਮੇਲਾ ਇੱਥੇ ਸਾਊਥ ਹਾਲ ਦਾ, ਉਹ ਦੇਖਾਂਗੇ। ਤੁਸੀਂ ਜੁੜੇ ਰਹੋ ਆਪਣੇ ਇੰਗਲੈਂਡ ਦੇ ਸਫ਼ਰ ਨਾਲ। ਮਿਲਦੇ ਹਾਂ ਨਵੇਂ ਵਲੌਗਸ, ਨਵੀਂ ਵੀਡੀਓ ਦੇ ਨਾਲ ਫਿਰ ਇੰਗਲੈਂਡ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।